ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਮੀਤ ਪ੍ਰਧਾਨ ਅਸ਼ਵਨੀ ਸ਼ਰਮਾ ਕੁੱਕੂ ਦੀ ਅਗਵਾਈ ਹੇਠ ਤਰਨ ਤਾਰਨ ਵਿਖੇ ਬੰਗਲਾਦੇਸ਼ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਝੰਡਾ ਸਾੜਿਆ ਗਿਆ। ਇਸ ਮੌਕੇ ਉਹਨਾਂ ਬੰਗਲਾਦੇਸ਼ ਵਿਖੇ ਹਿੰਦੂ ਸਮਾਜ ਤੇ ਹੋ ਰਹੇ ਅਤਿਆਚਾਰਾਂ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਇਹਨਾਂ ਘਟਨਾਵਾਂ ਦੀ ਨਿਖੇਧੀ ਕੀਤੀ। ਇਸ ਮੌਕੇ ਅਮਨਦੀਪ ਸਿੰਘ ਬੇਦੀ, ਪਵਨ ਮੁਰਾਦਪੁਰੀਆ, ਮਨੋਜ ਅਗਨੀਹੋਤਰੀ, ਅਵਤਾਰ ਸਿੰਘ ਤਨੇਜਾ ਸਣੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ।
हिंदुस्तान जिंदाबाद, जिंदाबाद, जिंदाबाद। हिंदुस्तान जिंदाबाद, जिंदाबाद, जिंदाबाद। जो हमसे टकराएगा, चूर चूर हो जाएगा। जो हमसे टकराएगा, चूर चूर हो जाएगा।
ਝੰਡਾ ਫੂਕਿਆ ਜੀ, ਜਿਹੜਾ ਬੰਗਲਾਦੇਸ਼ ਆ, ਸਾਡੇ ਹਿੰਦੁਸਤਾਨ ਦੇ ਹਿੰਦੂਆਂ ਦੇ ਤੇ ਸਿੱਖਾਂ ਦੇ ਵਿਰੋਧਤਾ ਕਰਦਾ ਪਿਆ ਵਾ, ਉੱਥੇ ਲੁੱਟ ਖੋਹ ਕਰਦਾ ਪਿਆ ਵਾ, ਲੋਕਾਂ ਨੂੰ ਮਾਰਦਾ ਪਿਆ ਵਾ, ਲੋਕਾਂ ਨੂੰ ਬਰਬਾਦ ਕਰਦਾ ਪਿਆ ਵਾ। ਇਸ ਕਰਕੇ ਸਾਡੇ ਕੌਮ ਨੂੰ, ਸਾਡੇ ਸਾਰੇ ਜਿੰਨੇ ਧਰਮ ਦੇ ਜਿੰਨੇ ਸਾਡੇ ਬੰਦੇ ਲੋਕ ਆ ਨਾ, ਹਿੰਦੂ ਜਾਂ ਸਿੱਖ, ਈਸਾਈ, ਇਹ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ ਵਾ ਔਰ ਦੇਸ਼ ਨੂੰ ਬਚਾਉਣਾ ਵਾ ਤੇ ਏਕਤਾ ਨਾਲ ਬਚਣਾ ਵਾ। ਉਹਨਾਂ ਸਾਡਾ ਦੇਸ਼ ਨੂੰ ਖਾਧਾ ਹੈ, ਸਾਡੇ ਦੇਸ਼ ਕੋ ਖਾਂਦੇ ਨੇ, ਸਾਹੀ ਦੇਸ਼ ਨੂੰ ਆਜ਼ਾਦ ਕਰਾਇਆ ਵਾ। ਅੱਜ ਸਾਡੇ ਦੇਸ਼ 'ਚ ਰੋਟੀ ਖਾਣ ਦੇ ਘਰ ਨਹੀਂ ਹੁੰਦੀ ਸੀ ਬੰਗਲਾਦੇਸ਼ ਤੋਂ, ਤੇ ਜਦੋਂ ਇੰਦਰਾ ਗਾਂਧੀ ਨੇ ਆਜ਼ਾਦ ਕਰਾਇਆ, ਰੋਟੀ ਵੀ ਦਿੱਤੀ ਨਾਲ ਸਭ ਕੁਝ ਦਿੱਤਾ। ਲੇਕਿਨ ਇਹ ਦੇਸ਼ ਹੁਣ ਜਿਨ੍ਹਾਂ ਦੇ ਆਪਸ ਵਿੱਚ ਪੰਗਾ ਪਿਆ, ਉਸ ਹਿੰਦੂਆਂ ਦਾ ਕੀ ਕਸੂਰ ਆ? ਹਿੰਦੂਆਂ ਨੂੰ ਮਾਰ ਕੁੱਟਦੇ ਪਏ ਨੇ, ਹਿੰਦੂਆਂ ਦੀ ਇੱਜ਼ਤ ਪਿਆ ਲੁੱਟਦੇ ਪਏ ਨੇ। ਕਿਉਂ ਲੁੱਟਦੇ ਪਏ ਨੇ? ਇਸ ਕਰਕੇ ਮੈਂ ਕਹਿਣਾ ਚਾਹੁੰਦਾ ਖਾਸ ਕੇ ਹਿੰਦੁਸਤਾਨ ਦਿਆਂ ਨੂੰ ਕਿ ਆਪਣੇ ਇਕੱਠੇ ਹੋ ਕੇ, ਚਾਹੇ ਹਿੰਦੂ ਜਾਂ ਸਿੱਖ ਆ, ਆਪਣਾ ਦੇਸ਼ ਬਚਾਓ ਤੇ ਇਹਨਾਂ ਲੋਕਾਂ ਕੋਲ ਹਿੰਦੁਸਤਾਨ ਤੋਂ ਭਜਾਓ।